ਉੱਠੋ ਉੱਠੋ,
ਕੋਈ
ਦਿਖਾਓ। ਬਾਬਾ ਜੀ ਨੂੰ ਬਿਆਨ ਲਿਖਾਂਗੇ, ਅਸੀਂ ਹੋਰ ਨਹੀਂ ਕਿਸੇ ਦਾ। ਅਸੀਂ ਉਹ ਲਿਖਣੇ ਆ ਪਰਚੇ ਵਾਲੇ, ਤੁਸੀਂ ਇਸ ਗੱਲੋਂ ਨਹੀਂ ਘਬਰਾਉਣਾ, ਸਾਫ਼ ਦੀ ਗੱਲ।
ਅ, ਸਾਨੂੰ ਇਨਫੋਰਮੇਸ਼ਨ ਆਈ ਸੀ ਐਸਐਚਓ ਸਾਹਿਬ ਨੂੰ ਸਵੇਰੇ ਵੀ ਸਾਡਾ ਬੱਚਾ ਰਾਤ ਦਾ ਮਿਸਿੰਗ ਹੈਗਾ। ਉਹਦੇ ਮਨਦੀਪ ਨਾਂ ਸੀ ਉਹਦਾ, ਉਮਰ ਕਰੀਬ ਸਤਾਈ ਅਠਾਈ ਸਾਲ, ਮੈਰਿਡ ਆ। ਔਰ ਜੋ ਉਹਨਾਂ ਦੇ ਫਾਦਰ ਵੱਲੋਂ ਜਿੰਨੀ ਇਨਫੋਰਮੇਸ਼ਨ ਦਿੱਤੀ, ਉਦੋਂ ਹੀ ਸਾਡੇ ਐਸਐਚਓ ਸਾਹਿਬ ਵੱਲੋਂ ਲੋਕੇਸ਼ਨ ਫੋਨ ਦੀ ਲੈ ਕੇ ਭਾਲ ਸਟਾਰਟ ਕੀਤੀ ਗਈ ਔਰ ਭਾਲ ਕਰਦੇ ਕਰਦੇ ਇਨਫੋਰਮੇਸ਼ਨ ਆਈ ਵੀ ਇੱਕ ਡੈੱਡ ਬੋਡੀ ਪਈ ਆ। ਇਹ ਕਿਹੜਾ ਏਰੀਆ?
ਇਹ ਸਭ ਕਲਗੀਧਰ ਇੰਸਟੀਚਿਊਟ ਦੇ ਨੇ।
ਮਾਹਿਲਪੁਰ ਦੇ ਬਾਹਰਲਾ ਪਾਸਾ ਕਹਿ ਸਕਦੇ ਹਾਂ ਆਪਾਂ, ਅ, ਬੇਆਬਾਦ ਏਰੀਆ ਆ। ਔਰ ਉੱਥੇ ਆ ਕੇ ਜਦੋਂ ਮੌਕੇ ਦੀ ਵਿਜ਼ਿਟ ਕੀਤੀ ਹੈਗੀ ਆ, ਉਹਨਾਂ ਪਰਿਵਾਰ ਨੂੰ ਮਿਲੇ ਹੈਗੇ ਆ। ਬੇਸਿਕਲੀ ਮਨਦੀਪ ਅ, ਲ- ਹੁਣੇ ਹੀ ਇੱਥੇ ਅ, ਨਸ਼ਾ ਛੁਡਾਊ ਕੇਂਦਰ ਆ, ਉੱਥੇ ਇਹ ਨਸ਼ਾ ਛੱਡ ਕੇ ਕਰੀਬ ਦੋ ਮਹੀਨੇ ਉੱਥੇ ਐਡਮਿਟ ਰਿਹਾ ਸੀਗਾ। ਉਸ ਤੋਂ ਬਾਅਦ ਇਹਨੂੰ ਆਏ ਨੂੰ ਬਾਹਰ ਜੋ ਦੱਸਣ ਮੁਤਾਬਕ ਪੰਦਰਾਂ ਵੀਹ ਦਿਨ ਹੋ ਗਏ ਆ, ਠੀਕ ਸੀਗਾ, ਪਰੰਤੂ ਅੱਜ ਇਹਦੀ ਡੈੱਡ ਬੋਡੀ ਕੋਲ ਜਿਹੜਾ ਸਾਨੂੰ ਅ, ਸਮਾਨ ਮਿਲਿਆ ਉਹਦੀ
ਸਿੱਧੀ ਗੱਲ ਨਾ ਸਹਿਣਗੇ। ਬਾਪੂ ਜੀ ਉੱਠੋ ਉੱਠੋ, ਦਿਖਾਓ।
ਅੰਕਲ, ਕਿਸ ਤਰ੍ਹਾਂ ਪਤਾ ਲੱਗਾ ਕਿ ਬੱਚੇ ਦੀ ਬੋਡੀ ਇੱਥੇ ਪਈ?
ਅਸੀਂ ਤਾਂ ਰਾਤ ਜਿਹੜੇ ਫੋਨ ਬੰਦ ਹੋ ਗਿਆ ਨਾ, ਫੋਨ ਬੰਦ ਹੋਏ ਤੇ ਸਾਨੂੰ ਸ਼ੱਕ ਪਈ ਪਈ ਕਿ ਅਸੀਂ ਰਾਤ ਦੋ ਵਜੇ ਤੱਕ ਇੱਧਰ ਸਾਰੇ ਸੜਕਾਂ ਸੁੜਕਾਂ ਤੇ ਫਿਰਦੇ ਰਹੇ।
ਜੀ। ਜੀ।
ਸਵੇਰੇ ਆ ਕੇ ਬੈਠੇ ਲੋਕੇਸ਼ਨ ਕਢਾ ਕੇ ਪਤਾ ਲੱਗਾ ਕਿ ਇੱਥੇ ਕਿਸੇ ਨੇ ਦੱਸਿਆ ਵੀ ਉੱਥੇ ਇੱਕ ਪਿਆ ਬੰਦਾ।
ਕੀ ਕਾਰਨ ਲੱਗਦਾ ਸ਼ੁਰੂਆਤੀ, ਜਿੱਦਾਂ ਤੁਸੀਂ ਵੀ ਦੇਖੀ ਬੋਡੀ?
ਸਾਨੂੰ ਇਹੋ ਕੀ ਪਤਾ ਕੀ ਹੋਇਆ ਜੀ, ਕਿੱਥੇ ਇਹੋ ਚੇਨ ਕੀਤਾ ਨਾ ਇਹਦਾ ਫੋਨ ਕੋਲ ਇਸ ਵੇਲੇ ਕੋਈ ਗੱਲ ਨਹੀਂ, ਜੇ ਫੋਨ ਕੋਲ ਨਹੀਂ ਹੈ ਤੇ ਇਹਦਾ ਮਤਲਬ ਕੋਈ ਕਿਸੇ ਨੇ ਕੁਕਾਰਾ ਕੀਤਾ ਆ ਜੀ।
ਜਿੱਦਾਂ ਪਹਿਲਾਂ ਵੀ ਤੁਹਾਡੇ ਬੱਚੇ ਦੀ ਮੌਤ ਹੋਈ, ਉਹਨਾਂ ਤੇ ਵੀ ਸ਼ੱਕ ਹੈ ਆਪਾਂ ਨੂੰ?
ਨਹੀਂ, ਅਸੀਂ ਇਹ ਨਹੀਂ ਕਹਿ ਸਕਦੇ ਹੈਗੇ ਕਿ ਕੀ ਹੈਗਾ ਕੀ ਨਹੀਂ।
ਕੀ ਮੰਗ ਕਰਦੇ ਹੋ?
ਤੇ ਹੁਣ ਮੰਗਦੇ ਜੋ ਵੀ ਹੋਇਆ ਪਹਿਲੇ ਦਾ ਵੀ ਇਹਦਾ ਵੀ ਇਨਸਾਫ ਮਿਲਣਾ ਚਾਹੀਦਾ ਸਾਨੂੰ, ਹੋਰ ਅਸੀਂ ਕੁਛ ਨਹੀਂ ਮੰਗਦੇ।
ਵਿਆਹੇ ਹੋਏ ਸੀਗੇ ਬੱਚੇ ਕਿੱਥੇ ਇਹਦੇ?
ਬੱਚੇ ਦਾ ਕੈਨੇਡਾ ਚ ਅਜੇ ਜੀ, ਵਿਆਹ ਹੋਏ ਨੂੰ ਥੋੜਾ ਚਿਰ ਹੋਇਆ।
ਠੀਕ ਹੈ, thank you.
ਅ, ਸਾਨੂੰ ਇਨਫੋਰਮੇਸ਼ਨ ਆਈ ਸੀ ਐਸਐਚਓ ਸਾਹਿਬ ਨੂੰ ਸਵੇਰੇ ਵੀ ਸਾਡਾ ਬੱਚਾ ਰਾਤ ਦਾ ਮਿਸਿੰਗ ਹੈਗਾ। ਉਹਦੇ ਮਨਦੀਪ ਨਾਂ ਸੀ ਉਹਦਾ, ਉਮਰ ਕਰੀਬ ਸਤਾਈ ਅਠਾਈ ਸਾਲ, ਮੈਰਿਡ ਆ। ਔਰ ਜੋ ਉਹਨਾਂ ਦੇ ਫਾਦਰ ਵੱਲੋਂ ਜਿੰਨੀ ਇਨਫੋਰਮੇਸ਼ਨ ਦਿੱਤੀ, ਉਦੋਂ ਹੀ ਸਾਡੇ ਐਸਐਚਓ ਸਾਹਿਬ ਵੱਲੋਂ ਲੋਕੇਸ਼ਨ ਫੋਨ ਦੀ ਲੈ ਕੇ ਭਾਲ ਸਟਾਰਟ ਕੀਤੀ ਗਈ ਔਰ ਭਾਲ ਕਰਦੇ ਕਰਦੇ ਇਨਫੋਰਮੇਸ਼ਨ ਆਈ ਵੀ ਇੱਕ ਡੈੱਡ ਬੋਡੀ ਪਈ ਆ। ਇਹ ਕਿਹੜਾ ਏਰੀਆ?
ਇਹ ਸਰ ਕਲਗੀਧਰ ਇੰਸਟੀਚਿਊਟ ਦੇ ਨੇੜੇ ਹੈ।
ਮਾਹਿਲਪੁਰ ਦੇ ਬਾਹਰਲਾ ਪਾਸਾ ਕਹਿ ਸਕਦੇ ਹਾਂ ਆਪਾਂ, ਅ, ਬੇਆਬਾਦ ਏਰੀਆ ਆ। ਔਰ ਉੱਥੇ ਆ ਕੇ ਜਦੋਂ ਮੌਕੇ ਦੀ ਵਿਜ਼ਿਟ ਕੀਤੀ ਹੈਗੀ ਆ, ਔਰ ਪਰਿਵਾਰ ਨੂੰ ਮਿਲੇ ਹੈਗੇ ਆ। ਬੇਸਿਕਲੀ ਮਨਦੀਪ ਅ, ਲ- ਹੁਣੇ ਹੀ ਇੱਥੇ ਅ, ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਇਹ ਨਸ਼ਾ ਛੱਡ ਕੇ ਕਰੀਬ ਦੋ ਮਹੀਨੇ ਉੱਥੇ ਐਡਮਿਟ ਰਿਹਾ ਸੀਗਾ। ਉਸ ਤੋਂ ਬਾਅਦ ਇਹਨੂੰ ਆਏ ਨੂੰ ਬਾਹਰ ਜੋ ਦੱਸਣ ਮੁਤਾਬਕ ਪੰਦਰਾਂ ਵੀਹ ਦਿਨ ਹੋ ਗਏ ਆ, ਠੀਕ ਸੀਗਾ। ਪਰੰਤੂ ਅੱਜ ਇਹਦੀ ਡੈੱਡ ਬੋਡੀ ਕੋਲ ਜਿਹੜਾ ਸਾਨੂੰ ਅ, ਸਮਾਨ ਮਿਲਿਆ, ਉਹਦੀ ਪਾਕਟ ਚੋਂ ਮਿਲਿਆ। ਅ, ਅ, ਸਾਨੂੰ ਇਨਫੋਰਮੇਸ਼ਨ ਆਈ ਸੀ ਐਸਐਚਓ ਸਾਹਿਬ ਨੂੰ ਸਵੇਰੇ ਵੀ ਸਾਡਾ ਬੱਚਾ ਰਾਤ ਦਾ ਮਿਸਿੰਗ ਹੈਗਾ। ਉਹਦੇ ਮਨਦੀਪ ਨਾਂ ਸੀ ਉਹਦਾ, ਉਮਰ ਕਰੀਬ ਸਤਾਈ ਅਠਾਈ ਸਾਲ, ਮੈਰਿਡ ਆ। ਔਰ ਜੋ ਉਹਨਾਂ ਦੇ ਫਾਦਰ ਵੱਲੋਂ ਜਿੰਨੀ ਇਨਫੋਰਮੇਸ਼ਨ ਦਿੱਤੀ, ਉਦੋਂ ਹੀ ਸਾਡੇ ਐਸਐਚਓ ਸਾਹਿਬ ਵੱਲੋਂ ਲੋਕੇਸ਼ਨ ਫੋਨ ਦੀ ਲੈ ਕੇ ਭਾਲ ਸਟਾਰਟ ਕੀਤੀ ਗਈ ਔਰ ਭਾਲ ਕਰਦੇ ਕਰਦੇ ਇਨਫੋਰਮੇਸ਼ਨ ਆਈ ਵੀ ਇੱਕ ਡੈੱਡ ਬੋਡੀ ਪਈ ਆ। ਇਹ ਕਿਹੜਾ ਏਰੀਆ?
ਇਹ ਸਰ ਕਲਗੀਧਰ ਇੰਸਟੀਚਿਊਟ ਦੇ ਨੇੜੇ ਹੈ।
ਮਾਹਿਲਪੁਰ ਦੇ ਬਾਹਰਲਾ ਪਾਸਾ ਕਹਿ ਸਕਦੇ ਹਾਂ ਆਪਾਂ, ਅ, ਬੇਆਬਾਦ ਏਰੀਆ ਆ। ਔਰ ਉੱਥੇ ਆ ਕੇ ਜਦੋਂ ਮੌਕੇ ਦੀ ਵਿਜ਼ਿਟ ਕੀਤੀ ਹੈਗੀ ਆ, ਔਰ ਪਰਿਵਾਰ ਨੂੰ ਮਿਲੇ ਹੈਗੇ ਆ। ਬੇਸਿਕਲੀ ਮਨਦੀਪ ਅ, ਲ- ਹੁਣੇ ਹੀ ਇੱਥੇ ਅ, ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਇਹ ਨਸ਼ਾ ਛੱਡ ਕੇ ਕਰੀਬ ਦੋ ਮਹੀਨੇ ਉੱਥੇ ਐਡਮਿਟ ਰਿਹਾ ਸੀਗਾ। ਉਸ ਤੋਂ ਬਾਅਦ ਇਹਨੂੰ ਆਏ ਨੂੰ ਬਾਹਰ ਜੋ ਦੱਸਣ ਮੁਤਾਬਕ ਪੰਦਰਾਂ ਵੀਹ ਦਿਨ ਹੋ ਗਏ ਆ, ਠੀਕ ਸੀਗਾ। ਪਰੰਤੂ ਅੱਜ ਇਹਦੀ ਡੈੱਡ ਬੋਡੀ ਕੋਲ ਜਿਹੜਾ ਸਾਨੂੰ ਅ, ਸਮਾਨ ਮਿਲਿਆ, ਉਹਦੀ ਪਾਕਟ ਚੋਂ ਮਿਲਿਆ। ਅ, ਇੱਕ ਸਿਰਿੰਜ ਮਿਲੀ ਆ, ਅ, ਜਿਹੜਾ ਇੰਜੈਕਸ਼ਨ ਲਾਉਂਦੇ ਆ, ਪਲੱਸ ਇੱਕ ਚਮਚ ਮਿਲਿਆ, ਪਾਣੀ ਦੀ ਬੋਟਲਸ ਆ। ਔਰ ਇਹਨੇ ਜੋ ਸਾਨੂੰ ਲੱਗ ਰਿਹਾ ਵੀ ਅ, ਸ- ਟੀਕਾ ਲਾਉਂਦੇ ਟਾਈਮ ਹੀ ਇਹਦਾ ਹਾਰਟ ਫੇਲ ਹੋਇਆ। ਬਾਕੀ ਪੋਸਟਮਾਰਟਮ ਤੋਂ ਬਾਅਦ ਪਿਕਚਰ ਕਲੀਅਰ ਹੋਏਗੀ, ਕਿਉਂਕਿ ਜ਼ਿਆਦਾ ਸੱਟ ਫਿਜ਼ੀਕਲੀ ਕੋਈ ਨਹੀਂ ਦੀਂਹਦੀ ਹੈਗੀ। ਔਰ ਐਜ਼ ਪਰ ਲਾ ਸਖਤ ਕਾਰਵਾਈ ਕੀਤੀ ਜਾਏਗੀ ਜਿਹੜੇ ਜਿਹੜੇ ਬੰਦੇ ਇਹਦੇ ਚ ਇਨਵੋਲਵ ਆ। ਮੇਰੀ ਔਰ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਬੱਚੇ ਨਸ਼ਾ ਛੁਡਾਊ ਕੇਂਦਰ ਤੋਂ ਅ, ਹੁਣ ਸਾਰੇ ਬਹੁਤ ਮੋਟੀਵੇਟ ਕਰ ਰਹੇ ਹਾਂ ਅਸੀਂ, ਔਰ ਨਸ਼ਾ ਛੱਡ ਕੇ ਜਦੋਂ ਬਾਹਰ ਆਉਂਦੇ ਆ, ਉਹ ਉਹ ਨਸ਼ਾ ਛੁਡਾਊ ਕੇਂਦਰ ਨਾਲੋਂ ਵੀ ਜ਼ਿਆਦਾ ਉਹ ਕਰੂਸ਼ਲ ਟਾਈਮ ਹੈਗਾ ਆ, ਕਿਉਂਕਿ ਸਾਰੇ ਡਾਕਟਰਸ ਕਹਿੰਦੇ ਵੀ ਜਦੋਂ ਇੱਕ ਵਾਰੀ ਨਸ਼ਾ ਛੱਡ ਦਿੰਦਾ ਬੱਚਾ ਔਰ ਮਗਰਲੇ ਜਿਹੜੇ ਦੋ ਤਿੰਨ ਮਹੀਨੇ ਆ, ਉਹਦੇ ਲਈ ਮੋਟੀਵੇਸ਼ਨ ਸਪੀਚਸ ਹੈਗੀਆਂ ਆ, ਔਰ ਇਹਨੇ ਹਫਤੇ 'ਚ ਇੱਕ ਵਾਰੀ ਦੋ ਵਾਰੀ ਹਸਪੀਟਲ ਜਾ ਕੇ ਉਹ ਸਪੀਚਸ ਲੈਣੀਆਂ ਹੁੰਦੀਆਂ ਆ।
ਅਦਰਵਾਈਜ਼ ਜਿਹੜਾ ਫਿਰ ਜਿਹੜਾ ਨਸ਼ਾ ਇਹ ਪਹਿਲਾਂ ਕਰਦਾ ਹੁੰਦਾ, ਜੇ ਉਹ ਦੁਬਾਰਾ ਲੈਂਦਾ ਤਾਂ ਹਾਰਟ ਨੂੰ ਔਰ ਬਾਕੀ ਚੀਜ਼ਾਂ ਨੂੰ ਬਹੁਤ ਜ਼ਿਆਦਾ ਇਫੈਕਟ ਹੁੰਦਾ, ਉਹਦੇ ਨਾਲ ਬੰਦੇ ਦਾ ਓਵਰ ਹੋ ਕੇ ਤੇ ਉਹਦੀ ਡੈਥ ਹੋ ਜਾਂਦੀ ਆ। ਮੇਰੀ ਬੇਨਤੀ ਆ ਸਾਰੇ ਬੱਚਿਆਂ ਨੂੰ, ਜਿਹੜਾ ਨਸ਼ਾ ਛੁਡਾਊ ਕੇਂਦਰ ਤੋਂ ਬਾਹਰ ਆ ਰਹੇ ਆ, ਉਹ ਪਲੀਜ਼ ਬਾਕੀ ਟ੍ਰੀਟਮੈਂਟ ਵੀ ਕਰਾਉਣ, ਜਿਵੇਂ ਸਪੀਚਸ ਹੁੰਦੀਆਂ ਹੈਗੀਆਂ ਆ, ਸਾਈਕੋਲੋਜੀ ਦੇ ਟੀਚਰਸ ਹੁੰਦੇ ਹੈਗੇ ਆ, ਉਹ ਸਾਰੀਆਂ ਕਰਨ। Thank you.
ਪਿਛਲਾ ਮਰਡਰ ਹੋਇਆ ਸੀ ਦੇ ਬ੍ਰਦਰ ਦਾ, ਉਹਦੇ ਨਾਲ ਤਾਂ ਨਹੀਂ ਲਿੰਕ?
ਨਹੀਂ ਜੀ ਨਹੀਂ, ਉਹਦੇ ਨਾਲ ਫਿਲਹਾਲ ਸਾਨੂੰ ਕੋਈ ਨਹੀਂ ਲੱਗ ਰਿਹਾ ਵੀ ਉਸ ਮਰਡਰ ਨਾਲ ਰਿਲੇਟਡ ਹੈਗਾ ਆ, ਪਰੰਤੂ ਅਸੀਂ ਹਰ ਐਂਗਲ ਤੋਂ ਤਫਤੀਸ਼ ਕਰਾਂਗੇ। ਇਹਦੇ 'ਚ ਕੋਈ ਇਹ ਨਹੀਂ ਹੋਊਗਾ ਵੀ ਅ, ਕਿਸੇ ਵੀ ਤਰੀਕੇ ਨਾਲ ਅਣਗਹਿਲੀ ਨਹੀਂ ਹੋਏਗੀ।